ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਦੀ ਗੱਲ ਕਰਦੇ ਹਾਂ, ਜਿੱਥੇ ਅੱਜ ਕੋਆਪਰੇਟਿਵ ਬੈਂਕ ਦੇ ਅਧਿਕਾਰੀਆਂ ਦੇ ਵੱਲੋਂ ਕਰੋੜਾਂ ਦੀ ਜ਼ਮੀਨ ਤੇ ਕਬਜ਼ਾ ਜਿਹੜਾ ਕੀਤਾ ਹੋਇਆ ਸੀ, ਉਸ ਨੂੰ ਛੁਡਾਇਆ ਗਿਆ ਹੈ। ਬੈਂਕ ਅਧਿਕਾਰੀਆਂ ਨੇ ਦੱਸਿਆ ਹੈ ਕਿ ਜ਼ਮੀਨ ਤੇ 70 ਸਾਲ ਤੋਂ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਸੀ, ਜਿਸ ਦੇ ਤਹਿਤ ਅੱਜ ਕੋਰਟ ਦੇ ਥਰੂ, ਯਾਨੀ ਕਿ ਕੋਰਟ ਦੀ ਕਾਰਵਾਈ, ਕੋਰਟ ਦੀ ਇਜਾਜ਼ਤ ਤੋਂ ਬਾਅਦ ਸਾਰੀ ਕਾਰਵਾਈ ਕੀਤੀ ਗਈ ਹੈ। ਜ਼ਮੀਨ ਦਾ ਕਬਜ਼ਾ ਛੁਡਵਾਇਆ ਗਿਆ। ਪੀੜਿਤ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ। ਉਹਨਾਂ ਨੇ ਕਿਹਾ ਕਿ 70 ਸਾਲ ਤੋਂ ਉਹ ਇੱਥੇ ਰਹਿ ਰਹੇ ਸੀ। ਇਹ ਨੋਟਿਸ ਵੀ ਦਿੱਤਾ ਗਿਆ, ਪਰ ਅਸੀਂ ਧਿਆਨ ਨਹੀਂ ਦਿੱਤਾ, ਪਰ ਹੁਣ ਸਾਨੂੰ ਕੁਝ ਸਮਾਂ ਦਿੱਤਾ ਜਾਵੇ। ਪਰ ਬੈਂਕ ਅਧਿਕਾਰੀਆਂ ਨੇ ਦੱਸਿਆ ਕਿ ਪਿੱਛੋਂ ਕੋਰਟ ਦੇ ਆਰਡਰ ਹੈ, ਸਾਨੂੰ ਉੱਪਰੋਂ ਆਰਡਰ ਆਏ ਨੇ ਤੇ ਅਸੀਂ ਕੋਈ ਟਾਈਮ ਨਹੀਂ ਦੇ ਸਕਦੇ, ਇਸੇ ਕਰਕੇ ਅੱਜ ਕਾਰਵਾਈ ਕੀਤੀ ਗਈ ਹੈ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਅਸੀਂ ਅੱਜ ਖੜੇ ਹਾਂ, ਕਿਉਂਕਿ ਇਹ ਜਿਹੜੀ ਸਾਰੀ ਜਿਹੜੀ ਜ਼ਮੀਨ ਹੈ, ਇਹ ਇੱਕ ਕਨਾਲ ਕੋਈ 15 ਤੋਂ 16 ਮਰਲੇ ਦੱਸੀ ਜਾ ਰਹੀ ਹੈ। ਸਾਰੀ ਕਹਿੰਦੇ ਬੈਂਕ ਦੀ ਜ਼ਮੀਨ ਆ। ਇਹ ਜਿਹੜੇ ਬੈਂਕ ਦੇ ਅਧਿਕਾਰੀ ਇੱਥੇ ਕਬਜ਼ਾ ਲੈਣ ਆਏ ਆ, ਕਿਉਂਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਜਰਾ ਪਿੱਛੇ ਵੀ ਖੋਖਾ ਦਿਖਾਇਆ ਜਾਵੇ, ਕਿਉਂਕਿ ਇਹ ਜਿਹੜੇ ਇੱਥੇ ਕਾਬਜ਼ ਸੀਗੇ, ਇਹ 60 ਤੋਂ 70 ਸਾਲਾਂ ਦੇ ਵਿੱਚ ਇੱਥੇ ਕਾਬਜ਼ ਬੈਠੇ ਸੀਗੇ। ਗੋਲ ਗੱਪਿਆਂ ਦੀ ਇਹਨਾਂ ਦੀ ਦੁਕਾਨ ਸੀਗੀ। ਇਹਨਾਂ ਨੂੰ ਕਾਫੀ ਨੋਟਿਸ ਵੀ ਦਿੱਤਾ ਆ ਉਹਨਾਂ ਨੇ, ਪਰ ਉਹਨਾਂ ਨੇ ਖਾਲੀ ਨਹੀਂ ਕੀਤੀ। ਪਰ ਹੁਣ ਜਿਹੜੇ ਬੈਂਕ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਹਾਂਜੀ ਸਰ, ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰ, ਇਹ ਬੈਂਕ ਦੀ ਹਿੱਤ ਵਿੱਚ ਕਾਰਵਾਈ ਹੋਈ ਆ, ਸਰਕਾਰ ਦੀ ਹਿੱਤ ਦੀ ਕਾਰਵਾਈ ਆ। ਬੈਂਕ ਦਾ ਆਪਣਾ ਪਲਾਟ ਸੀ, ਬਹੁਤ ਪੁਰਾਣਾ, ਇੱਕ ਕਨਾਲ 15 ਮਰਲੇ। ਇਹ ਮੇਰੇ ਹਿਸਾਬ ਨਾਲ ਕੋਈ 50 ਕੁ ਸਾਲ ਤੋਂ ਉੱਤੇ ਕਬਜ਼ਾਧਾਰੀ ਬੈਠੇ ਹੋਏ ਆ। ਇਹਨਾਂ ਨੂੰ 31/8/2024 ਨੂੰ ਨੋਟਿਸ ਦਿੱਤਾ ਗਿਆ ਵੀ ਤੁਸੀਂ ਜਗ੍ਹਾ ਖਾਲੀ ਛੱਡ ਦਿਓ, ਸਾਨੂੰ ਸਰਕਾਰ ਦੀਆਂ ਹਦਾਇਤਾਂ ਵੀ ਇੱਥੇ ਉਸਾਰੀ ਹੋਣੀ ਆ ਬੈਂਕ ਦੀ। ਇਹ ਕਹਿੰਦੇ ਕੋਈ ਨਹੀਂ ਜੀ, ਅਸੀਂ ਛੱਡ ਦਿਆਂਗੇ। ਇਹਨਾਂ ਦੇ ਸਾਈਨ ਕਰਾਏ, ਥਾਣੇ ਵੀ ਦਿੱਤੀ, ਈਓ ਨੂੰ ਵੀ ਦਿੱਤੀ। ਇਹ ਇਹਨਾਂ ਦੀ ਵਰਡਿੰਗ ਇਹ ਸੀ ਰਾਹੇ ਬਗਾਹੇ ਵੀ ਇੱਥੇ ਕਿਹੜਾ ਕੋਈ ਕਿਸੇ ਨੇ ਕਰਨੀ ਆ ਜੀ, ਅਸੀਂ ਬਹੁਤ, ਸਾਡਾ ਕਹਿੰਦੇ ਦਾਦਾ ਬੈਠਾ ਸੀ, ਅਸੀਂ ਗਾਂਹ ਪੋਤੇ ਆ ਉਹਨਾਂ ਦੇ, ਤੇ ਅਸੀਂ ਤਾਂ ਨਹੀਂ ਚੁੱਕਦੇ ਕੋਈ।
ਮਤਲਬ ਕਹਿਣ ਦਾ ਇਹ ਹੈ ਕਿ ਤੁਸੀਂ ਕਾਫੀ ਨੋਟਿਸ ਦਿੱਤੇ ਖਾਲੀ ਕਰਦੇ, ਇਹਨਾਂ ਨੇ ਖਾਲੀ ਕੀਤੀ ਨਹੀਂ।
ਖਾਲੀ ਨਹੀਂ ਕੀਤੀ ਜੀ।
ਹੁਣ ਪੂਰਾ ਤੁਹਾਨੂੰ ਉੱਪਰੋਂ ਪ੍ਰੈਸ਼ਰ ਆਇਆ
ਹੁਣ ਪ੍ਰੈਸ਼ਰ ਸੀ। ਅਸੀਂ ਇਹਨਾਂ ਨੂੰ ਇੱਕ ਹਫ਼ਤੇ ਤੋਂ ਫਿਰ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਜੇਸੀਬੀ ਲਗਾਉਣੀ, ਚੁੱਕ ਲਓ। ਇਹ ਕਹਿੰਦੇ ਕੋਈ ਨਹੀਂ ਜੀ, ਜਦੋਂ ਜੇਸੀਬੀ ਲੱਗੂ ਚੱਕ ਲਾਂਗੇ। ਕੱਲ ਅਸੀਂ ਜਿਹਨਾਂ ਦਾ ਟੈਂਡਰ ਹੋਇਆ ਸਾਡਾ ਵੀ ਚਾਰ ਦੀਵਾਰੀ ਦਾ, ਉਹਨਾਂ ਨੂੰ ਅਸੀਂ ਕਿਹਾ ਸੀ ਵੀ ਇੱਥੇ ਤੁਹਾਨੂੰ ਜਗ੍ਹਾ ਦਿਖਾ ਲਈ। ਇਹਨਾਂ ਨੂੰ ਫਿਰ ਕਿਹਾ ਵੀ ਕੱਲ ਜੇਸੀਬੀ ਆਉਣੀ, ਕਹਿੰਦੇ ਜੀ ਕੱਲ ਨੂੰ ਜਦੋਂ ਆਊਗੀ ਅਸੀਂ ਅੱਜ ਹੀ ਚੁੱਕ ਲਵਾਂਗੇ। ਤੇ ਹੁਣ ਅਸੀਂ ਥਾਣੇ ਵੀ ਦਿੱਤਾ ਸੀ ਦਰਖਾਸਤ, ਸਾਡੇ ਥਾਣੇ ਵਾਲਿਆਂ ਨੇ ਮਦਦ ਕੀਤੀ ਹੈ ਤੇ ਇਹਨਾਂ ਨੇ ਹੁਣ ਅਸੀਂ ਕਬਜ਼ਾ ਲੈ ਰਹੇ ਹਾਂ ਆਪਣਾ, ਆਪਣੀ ਜਗ੍ਹਾ ਦਾ ਹੀ ਕਬਜ਼ਾ ਲੈ ਰਹੇ ਹਾਂ, ਕਿਸੇ ਨਾਲ ਕੋਈ ਨਜਾਇਜ਼ ਨਹੀਂ ਕੀਤਾ ਜੀ। ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤੇ।
ਠੀਕ ਹੈ। ਤੁਸੀਂ ਦੇਖਿਆ ਕਿ ਜਿਹੜੇ ਬੈਂਕ ਅਧਿਕਾਰੀ ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਜਿੰਨੀ ਜ਼ਮੀਨ ਸੀਗੀ ਇਹ ਜਿਹੜੀ ਇਹ ਬੈਂਕ ਦੀ ਸੀਗੀ, ਕਿਉਂਕਿ ਬੈਂਕ ਨੇ ਇਸ ਜਿਹੜੇ ਇੱਥੇ ਕਬਜ਼ਾ ਜਿਹਨਾਂ ਨੇ ਕੀਤਾ ਸੀਗਾ 60-70 ਤੋਂ ਸਾਲ ਤੋਂ, ਉਹਨਾਂ ਨੂੰ ਨੋਟਿਸ ਵੀ ਦਿੱਤੇ ਗਏ ਸੀਗੇ, ਜਿਸ ਕਰਕੇ ਇਹਨਾਂ ਨੇ ਖਾਲੀ ਨਹੀਂ ਕੀਤੀ। ਅੱਜ ਜਿਹੜੀ ਬੈਂਕ ਹੈ ਉਹਨਾਂ ਦੇ ਅਧਿਕਾਰੀ ਜਿਹੜੇ ਕਬਜ਼ਾ ਲੈਣ ਆਏ ਆ, ਇਹ ਸਾਰੀ ਜਿਹੜੀ ਕਰੋੜਾਂ ਤੋਂ ਉੱਪਰ ਦੀ ਜ਼ਮੀਨ ਆ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਇਸ ਵੇਲੇ ਜਿਹੜਾ ਉਹਦਾ ਕਬਜ਼ਾ ਲੈ ਲਿਆ ਗਿਆ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।
ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਪੁਰਬ ਆਉਣ ਵਾਲਾ ਹੈ।